ਜੀ ਵੀਰਿਓ, ਕੀ ਹਾਲ ਨੇ? ਕਰਾਉਂਦੇ ਅੱਜ ਬਲੈਰੋ ਦੇ ਗੇਅਰ ਦੇ ਦਰਸ਼ਨ। ਗੱਲ ਇਦਾਂ ਵੀ ਇਕੱਲਾ ਸਟੀਅਰਿੰਗ ਫੜਨਾ ਡਰਾਈਵਰੀ ਨਹੀਂ ਹੁੰਦਾ, ਡਰਾਈਵਰੀ ਦੇ ਵੀ ਬਹੁਤ ਗੁਣ ਨੇ ਚਲਾਉਣ ਦੇ। ਹੁਣ ਦੇਖੋ, ਇਹ ਕਲੱਚ ਪਲੇਟ ਦੇ ਦੋਨੇ ਪਾਸਿਓਂ ਇਹੀ ਤੇ ਹੀ ਫਿਰ ਗਈ, ਫਲਾਈ ਵੀਲ ਵਾਲੀ ਸਾਈਡ, ਪ੍ਰੈਸ਼ਰ ਪਲੇਟ ਵਾਲੀ ਸਾਈਡ। ਦੂਜੀ ਗੱਲ, ਬਹੁਤ ਬੰਦੇ ਬਾਈ ਮਕੈਨਿਕ ਵੀ ਲਾ ਲਓ, ਚਾਹੇ ਗੱਡੀ ਦੇ ਮਾਲਕ ਵੀ ਲਾ ਲਓ, ਇੰਨੀ ਘੋਲ ਕਰ ਜਾਂਦੇ ਨੇ ਵੀ ਬਾਹਰ ਜੀ ਇਕੱਲੀ ਕਲੱਚ ਪਲੇਟ ਪਾ ਦਿਓ ਜੀ। ਇਕੱਲੀ ਕਲੱਚ ਪਲੇਟ ਨਾਲ ਉਹ ਗੱਲ ਨਹੀਂ ਬਣਦੀ, ਸੈੱਟ ਪਾਓ complete, clutch plate, pressure plate ਅਤੇ ਫਲਾਈ ਵੀਲ ਨੂੰ ਲਵਾਓ ਕੱਟ। ਜੇਕਰ ਆਪਾਂ ਕੱਟ ਨਹੀਂ ਲਵਾਉਂਦੇ ਤਾਂ ਗੱਡੀ ਮੰਨ ਲਓ ਜਾਂ ਕਲੱਚ ਛੱਡਦੇ ਆਪਾਂ ਧੜਕਦੀ ਆ। ਆਹ ਦੇਖੋ, ਜਾਂ ਗੇਅਰ ਪਾਉਣ 'ਚ ਪ੍ਰੋਬਲਮ ਆਊਗੀ ਆਪਾਂ ਨੂੰ। ਇਹ ਜਾਣੀ ਸੀ ਪ੍ਰੋਬਲਮ ਆਉਂਦੀ ਆਉਂਦੀ ਆ ਬਲੈਰੋ ਦੀ, ਅਤੇ ਕਲੱਚ ਪਲੇਟ ਛੇਤੀ ਅੜਾਊ। ਉਹ ਕਈ ਗੱਡੀਆਂ ਦਾ ਆਪਣੇ ਕੋਲ ਆਇਆ ਬਾਹਰ, ਤਿੰਨ ਤਿੰਨ ਵਾਰੀ ਕਲੱਚ ਸੈੱਟ ਪੈ ਗਿਆ। ਬਾਹਰਲੇ ਵੀਰ ਘੋਲ ਕਰ ਜਾਂਦੇ ਨੇ, ਇੱਕ ਡੱਗ ਹੁੰਦੀ ਆ, ਬੰਦੇ ਘੱਟ ਨੇ ਜੀ, ਉਹ ਲਾਇਆ ਗੇਅਰ, ਕਲੱਚ ਸੈੱਟ ਪਾਇਆ ਤਾਂ ਕੱਲੀ ਕਈ ਵਾਰ ਕਲੱਚ ਪਲੇਟ ਹੀ ਪਾ ਦਿੰਦੇ ਨੇ ਕਸਟਮਰ ਦਾ ਬਚਾਉਣ ਵਾਸਤੇ। ਪਰ ਉਹ ਆਪਾਂ ਫਾਇਦਾ ਕਰਦੇ ਕਰਦੇ ਆਪਣਾ ਆਪਣਾ ਨੁਕਸਾਨ ਕਰ ਬਹਿੰਦੇ ਹਾਂ। ਅਗਲਾ ਕਹਿੰਦਾ ਜੀ ਉਹਨੇ ਕੰਮ ਕਰਿਆ ਤੇ ਜੀ ਜਦੇ ਪਾ ਦਿੰਦਾ ਜੀ, ਗੇਅਰ ਡਾਊਨ ਕੀਤਾ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਠੀਕ ਆ? ਓਕੇ ਜੀ, ਕਰਦੇ ਆਂ ਇਹਦੀਆਂ ਓਕੇ ਰਿਪੋਰਟਾਂ।